ਸਤਿ ਸ੍ਰੀ ਅਕਾਲ ਜੀ। ਜਦੋਂ ਗੁਰੂ ਨਾਨਕ ਮਹਾਰਾਜ ਕੀਰਤਪੁਰ ਸਾਹਿਬ ਦੀ ਧਰਤੀ ਤੇ ਗਏ, ਇੰਨਾ ਸੋਹਣਾ ਇਲਾਕਾ, ਇੰਨੀ ਸੋਹਣੀ ਜਗ੍ਹਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗ ਪਏ ਕਿ ਮਰਦਾਨਿਆ, ਕੋਈ ਸੋਹਣੀ ਜਗ੍ਹਾ ਦੇਖ, ਕਿਤੇ ਬੈਠ ਕੇ ਰੱਬ ਦੀ ਕੀਰਤੀ ਕਰ ਲਈਏ। ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਸਤ ਬਚਨ ਜੀ। ਫਿਰ ਦੋਨੋਂ ਜਣੇ ਟਿੱਲੇ ਤੇ ਬੈਠ ਗਏ। ਭਾਈ ਮਰਦਾਨਾ ਜੀ ਪੁੱਛਣ ਲੱਗੇ, ਮਹਾਰਾਜ ਕੀ ਹੁਕਮ ਹੈ? ਤਾਂ ਮਹਾਰਾਜ ਉਹਨਾਂ ਨੂੰ ਕਹਿਣ ਲੱਗੇ ਕਿ ਮਰਦਾਨਿਆ, ਰਬਾਬ ਛੇੜ, ਬਾਣੀ ਆਈ ਆ। ਜਿਹੜੀ ਥਾਂ ਤੇ ਮਹਾਰਾਜ ਬੈਠੇ ਸੀ ਉਹ ਟਿੱਲਾ ਸੀ ਬੁੱਢਣ ਸ਼ਾਹ ਫਕੀਰ ਦਾ। ਬੜੀ ਵੱਡੀ ਉਮਰ ਹੋਈ ਹੈ ਉਹਨਾਂ ਦੀ। ਜਿਵੇਂ ਹੀ ਭਾਈ ਮਰਦਾਨਾ ਰਬਾਬ ਵਜਾਉਣ ਲੱਗਿਆ ਤਾਂ ਬਾਬਾ ਬੁੱਢਣ ਸ਼ਾਹ ਆਪਣੇ ਟਿੱਲੇ ਤੋਂ ਦੌੜਦਾ ਹੋਇਆ ਆਇਆ ਮਹਾਰਾਜ ਵੱਲ। ਆ ਕੇ ਕਹਿਣ ਲੱਗਾ, ਕੌਣ ਹੋ ਵੀ ਤੁਸੀਂ? ਭਾਈ ਮਰਦਾਨਾ ਜੀ ਉੱਥੇ ਹੀ ਰਬਾਬ ਛੱਡ ਕੇ ਕਹਿਣ ਲੱਗੇ, ਜੀ ਮੈਂ, ਇਹ ਮੇਰੇ ਗੁਰੂ ਨਾਨਕ ਮਹਾਰਾਜ, ਰੱਬ ਆਪ ਧਰਤੀ ਤੇ ਆਇਆ। ਗੁਰੂ ਨਾਨਕ ਮਹਾਰਾਜ ਜਗਤ ਨੂੰ ਤਾਰਦੇ ਹੋਏ ਤੇਰੇ ਟਿੱਲੇ ਤੇ ਪਹੁੰਚੇ ਨੇ ਤੇ ਮੈਂ ਮੇਰੇ ਗੁਰੂ ਨਾਨਕ ਦਾ ਮਰਦਾਨਾ, ਰਬਾਬੀ ਹਾਂ ਮੈਂ ਮਹਾਰਾਜ ਦਾ। ਬੁੱਢਣ ਸ਼ਾਹ ਕਹਿਣ ਲੱਗਾ, ਤੁਹਾਡਾ ਇੱਥੇ ਕੀ ਕੰਮ ਬਈ? ਤੁਸੀਂ ਇੱਥੇ ਕੀ ਕਰਦੇ ਹੋ? ਇਹ ਤਾਂ ਮੇਰਾ ਡੇਰਾ ਏ, ਮੇਰਾ ਟਿੱਲਾ ਏ। ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ, ਇੱਥੇ ਆ ਕੇ ਤੁਸੀਂ ਰਬਾਬ ਵਜਾਉਣ ਲੱਗ ਪਏ। ਗੱਲ ਸੁਣੋ, ਤੁਸੀਂ ਕਿਸੇ ਨੂੰ ਪੁੱਛਿਆ ਹੈ? ਮਹਾਰਾਜ ਕਹਿਣ ਲੱਗੇ ਕਿ ਰੱਬ ਦਾ ਨਾਂ ਜਪਣ ਲੱਗੇ ਵੀ ਪੁੱਛਣਾ ਪੈਂਦਾ ਹੈ? ਬੁੱਢਣ ਸ਼ਾਹ ਜੀ ਕਹਿਣ ਲੱਗੇ, ਇੱਥੇ ਲੋਕ ਮੇਰੀ ਪੂਜਾ ਕਰਦੇ ਨੇ, ਤੁਹਾਡਾ ਕੀ ਪਤਾ ਤੁਸੀਂ ਇੱਥੇ ਕਬਜ਼ਾ ਕਰਕੇ ਬਹਿ ਜਾਓ, ਮੁੜ ਕੇ ਜਾਓ ਹੀ ਨਾ। ਗੁਰੂ ਨਾਨਕ ਜੀ ਕਹਿਣ ਲੱਗੇ, ਬੁੱਢਣ ਸ਼ਾਹ ਫਕੀਰਾ, ਅਸੀਂ ਤਾਂ ਕੁਝ ਘੜੀਆਂ ਇੱਥੇ ਰਹਿਣਾ ਏ, ਫਿਰ ਟਿਕਾ ਕਰਕੇ ਗਾਂਹ ਲੰਘ ਜਾਵਾਂਗੇ। ਤੇਰੀ ਜਗ੍ਹਾ ਨਾਲ ਤੇ ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ। ਬੁੱਢਣ ਸ਼ਾਹ ਫਕੀਰ ਲੱਗਿਆ ਕਹਿਣ ਕਿ ਨਾ ਨਾ, ਤੁਸੀਂ ਇੱਥੇ ਨਹੀਂ ਬਹਿਣਾ, ਇੱਥੇ ਤਾਂ ਮੈਂ ਬੈਠਾ ਆਂ। ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮਹਾਰਾਜ ਕੀ ਕਰੀਏ ਹੁਣ? ਤੇ ਮਹਾਰਾਜ ਨੇ ਕਿਹਾ, ਮਰਦਾਨਿਆ ਤੂੰ ਡਰ ਨਾ, ਤੂੰ ਰਬਾਬ ਵਜਾ। ਜਦੋਂ ਮਰਦਾਨਾ ਜੀ ਨੇ ਰਬਾਬ ਵਜਾਈ ਤਾਂ ਬਾਬਾ ਬੁੱਢਣ ਸ਼ਾਹ ਫਕੀਰ ਫਿਰ ਕਹਿੰਦਾ ਆ, ਕੀ ਗੱਲ ਸਮਝ ਨਹੀਂ ਆਈ? ਇੱਥੇ ਨਹੀਂ ਰਬਾਬ ਵੱਜਣੀ, ਅਗਾਂਹ ਚੱਲ ਜਾਓ। ਪਾਤਸ਼ਾਹ ਜੀ ਕਹਿਣ ਲੱਗੇ, ਬਸ ਦੋ ਘੜੀਆਂ ਹੀ ਅਸੀਂ ਆਰਾਮ ਕਰਨਾ ਹੈ, ਫਿਰ ਅਸੀਂ ਗਾਂਹ ਲੰਘ ਜਾਂਗੇ। ਕਹਿੰਦਾ, ਨਾ ਨਾ, ਮੈਂ ਨਹੀਂ ਬਹਿਣ ਦੇਣਾ। ਅਖੀਰ ਵਿੱਚ ਬੁੱਢਣ ਸ਼ਾਹ ਫਕੀਰ ਕਹਿਣ ਲੱਗਾ, ਬਾਬਾ ਜੇ ਭਲੀ ਚਾਹੁੰਦੇ ਹੋ ਤਾਂ ਚਲੇ ਜਾਓ। ਮਹਾਰਾਜ ਕਹਿਣ ਲੱਗੇ, ਜੇ ਅਸੀਂ ਨਾ ਗਏ? ਤਾਂ ਬਾਬਾ ਬੁੱਢਣ ਸ਼ਾਹ ਜੀ ਕਹਿਣ ਲੱਗੇ, ਜੇ ਤੁਸੀਂ ਨਾ ਗਏ ਨਾ ਤਾਂ ਤੁਸੀਂ ਚੇਤੇ ਰੱਖਿਓ, ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ ਹੋਇਆ, ਉਹ ਆਉਣ ਵਾਲਾ ਹੀ ਹੈ, ਉਸਨੇ ਪੁੱਛਣਾ ਨਹੀਂ ਤੁਹਾਨੂੰ, ਆਉਂਦਿਆਂ ਹੀ ਖਾ ਜਾਊ ਤੁਹਾਨੂੰ।
ਗੁਰੂ ਨਾਨਕ ਜੀ ਕਹਿਣ ਲੱਗੇ, "ਫਕੀਰਾ, ਸਾਨੂੰ ਇੱਕ ਦੋ ਵਾਰੀ ਹੋਰ ਕਹਿੰਦਾ, ਸ਼ਾਇਦ ਅਸੀਂ ਚਲੇ ਜਾਂਦੇ, ਮਨ ਬਣ ਜਾਂਦਾ, ਅਗਾਂਹ ਲੰਘ ਜਾਂਦੇ। ਪਰ ਜੇ ਤੂੰ ਕਹਿਣਾ ਏ ਕਿ ਸ਼ੇਰ ਆਏਗਾ, ਆਏਗਾ, ਆ ਬੈਠੇ ਆਂ, ਆ ਜਾਣ ਦੇ ਤੇਰੇ ਸ਼ੇਰ ਨੂੰ, ਅਸੀਂ ਨਹੀਂ ਜਾਂਦੇ। ਅਸੀਂ ਤਾਂ ਹੁਣ ਭਾਈ ਤੇਰਾ ਸ਼ੇਰ ਦੇਖ ਕੇ ਹੀ ਜਾਵਾਂਗੇ।" ਉਸ ਤੋਂ ਬਾਅਦ ਬਾਬਾ ਬੁੱਢਣ ਸ਼ਾਹ ਚਲਾ ਗਿਆ। ਉਸ ਦੇ ਜਾਣ ਤੋਂ ਮਗਰੋਂ ਭਾਈ ਮਰਦਾਨਾ ਜੀ ਹੱਥ ਜੋੜ ਕੇ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗ ਪਏ, "ਮਹਾਰਾਜ, ਰਬਾਬ ਹੀ ਵਜਾਉਣੀ ਹੈ, ਅਗਾਂਹ ਲੰਘ ਜਾਂਦੇ ਹਾਂ, ਅੱਗੇ ਜਾ ਕੇ ਕਿਤੇ ਵਜਾ ਲਾਂਗੇ। ਬੇਗਾਨੇ ਦੇਸ਼ 'ਚ ਤੁਰੇ ਫਿਰਦੇ ਆਂ, ਜੇ ਸ਼ੇਰ ਖਾ ਗਿਆ ਸਾਨੂੰ ਤਾਂ ਕਿਸੇ ਨੇ ਰੋਣਾ ਕੁਰਲਾਉਣਾ ਵੀ ਨਹੀਂ।" ਉਸਨੇ ਰਬਾਬ ਸਾਈਡ ਤੇ ਰੱਖੀ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਣ ਲੱਗਾ, "ਮਹਾਰਾਜ, ਮੈਨੂੰ ਇੱਕ ਗੱਲ ਤਾਂ ਦੱਸੋ, ਇਹ ਕਹਿੰਦਾ ਹੈ ਮੇਰਾ ਸ਼ੇਰ ਆ ਜਾਵੇਗਾ ਤੇ ਤੁਹਾਨੂੰ ਖਾ ਜਾਏਗਾ। ਉਹ ਬੱਕਰੀਆਂ ਚਾਰਨ ਗਿਆ ਹੈ, ਪਰ ਸ਼ੇਰ ਤਾਂ ਬੱਕਰੀਆਂ ਨੂੰ ਖਾ ਜਾਂਦਾ ਹੈ, ਉਹ ਚਾਰਨ ਕਿਉਂ ਗਿਆ ਏ? ਉਹ ਤਾਂ ਮਾਸਾਹਾਰੀ ਜਾਨਵਰ ਹੈ, ਉਹ ਤਾਂ ਬੱਕਰੀਆਂ ਨੂੰ ਖਾਂਦਾ ਏ, ਕਿਤੇ ਇਹ ਸਾਨੂੰ ਡਰਾ ਕੇ ਤਾਂ ਨਹੀਂ ਗਿਆ?" ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, "ਮਰਦਾਨਿਆ, ਇਹ ਜੋ ਫਕੀਰ ਹੈ ਨਾ ਬੁੱਢਣ ਸ਼ਾਹ, ਇਹ ਕੋਈ ਮਾੜਾ ਮੋਟਾ ਫਕੀਰ ਨਹੀਂ ਆ। ਐਵੇਂ ਨਾ ਸਮਝੀਂ ਕਿ ਇਹ ਐਵੇਂ ਤੁਰਿਆ ਫਿਰਦਾ ਹੈ, ਇਸ ਕੋਲ ਬਹੁਤ ਰਿੱਧੀਆਂ ਸਿੱਧੀਆਂ ਨੇ, ਮੈਨੂੰ ਪਤਾ ਏ। ਪਤਾ ਤਾਂ ਮੈਨੂੰ ਸਭ ਹੈ ਵੀ ਸ਼ੇਰ ਬੱਕਰੀਆਂ ਚਾਰਦਾ ਨਹੀਂ, ਖਾਂਦਾ ਏ, ਪਰ ਇਹਦਾ ਜੋ ਸ਼ੇਰ ਹੈ ਨਾ, ਉਹ ਬੱਕਰੀਆਂ ਚਾਰਦਾ ਏ।" ਭਾਈ ਮਰਦਾਨਾ ਜੀ ਕਹਿਣ ਲੱਗੇ, "ਮਹਾਰਾਜ, ਸੱਚੀ ਗੱਲ ਹੈ, ਇੱਕੋ ਇੱਕ ਫਕੀਰ ਹੋਇਆ ਏ ਬਾਬਾ ਬੁੱਢਣ ਸ਼ਾਹ, ਤੇ ਜਿਸ ਦੇ ਸ਼ੇਰ ਨੇ ਬੱਕਰੀਆਂ ਚਾਰੀਆਂ ਨੇ।" ਜਿਵੇਂ ਹੀ ਭਾਈ ਮਰਦਾਨਾ ਜੀ ਨੇ ਰਬਾਬ ਵਜਾਇਆ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਿਰਤੀ ਲੱਗ ਗਈ। ਕੀ ਦੇਖਦੇ ਨੇ? ਬੱਕਰੀਆਂ ਤੁਰੀਆਂ ਆਉਂਦੀਆਂ। ਜਿਵੇਂ ਹੀ ਭਾਈ ਮਰਦਾਨਾ ਜੀ ਨੇ ਬੱਕਰੀਆਂ ਤੁਰੀਆਂ ਆਉਂਦੀਆਂ ਦੇਖੀਆਂ ਤਾਂ ਉੱਚੀ ਦੇਣੇ ਬੋਲਿਆ, "ਮਹਾਰਾਜ, ਆਹ ਦੇਖੋ, ਬੱਕਰੀਆਂ ਤੁਰੀਆਂ ਆਉਂਦੀਆਂ। ਮੈਨੂੰ ਲੱਗਦਾ ਸੀ ਬੁੱਢਣ ਸ਼ਾਹ ਝੂਠ ਬੋਲਦਾ, ਪਰ ਉਹ ਤਾਂ ਸੱਚ ਬੋਲਦਾ ਸੀ। ਜੇ ਹੁਣ ਬੱਕਰੀਆਂ ਆਈਆਂ, ਦੇਖੋ ਪਿੱਛੇ ਸ਼ੇਰ ਵੀ ਆਏਗਾ।" ਮਹਾਰਾਜ ਕਹਿੰਦੇ, "ਕੋਈ ਗੱਲ ਨਹੀਂ।" ਜਿਵੇਂ ਹੀ ਬੱਕਰੀਆਂ ਲੰਘੀਆਂ, ਪਿੱਛੇ ਸ਼ੇਰ ਆ ਗਿਆ ਤੇ ਭਾਈ ਮਰਦਾਨਾ ਇੱਕਦਮ ਰਬਾਬ ਛੱਡ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿੱਛੇ ਲੁਕ ਗਿਆ। ਕਹਿਣ ਲੱਗਾ, "ਮਹਾਰਾਜ, ਅੱਜ ਨਹੀਂ ਬਚਦੇ ਆਪਾਂ, ਮੈਨੂੰ ਲੱਗਦਾ ਆਪਾਂ ਨਹੀਂ ਬਚਣਾ।" ਗੁਰੂ ਨਾਨਕ ਜੀ ਕਹਿਣ ਲੱਗੇ, "ਕੀ ਹੋਇਆ?" ਕਹਿਣ ਲੱਗਾ ਮਰਦਾਨਾ, "ਮਹਾਰਾਜ, ਉਹ ਦੇਖੋ, ਸ਼ੇਰ ਤੁਰਿਆ ਆਉਂਦਾ ਏ। ਇਹ ਤਾਂ ਆ ਵੀ ਆਪਣੇ ਵੱਲ ਹੀ ਰਿਹਾ।" ਮਹਾਰਾਜ ਕਹਿਣ ਲੱਗੇ, "ਘਬਰਾ ਨਾ, ਰਬਾਬ ਚੁੱਕ ਤੇ ਵਜਾ।" ਜਿਵੇਂ ਹੀ ਬਾਬਾ ਬੁੱਢਣ ਸ਼ਾਹ ਨੇ ਸ਼ੇਰ ਗੁਰੂ ਨਾਨਕ ਜੀ ਵੱਲ ਆਉਂਦਾ ਦੇਖਿਆ ਤਾਂ ਟਿੱਲੇ ਤੇ ਖੜ੍ਹ ਕੇ ਆਵਾਜ਼ ਮਾਰ ਕੇ ਕਹਿੰਦਾ, "ਬਾਬਾ, ਅਜੇ ਵੀ ਸਮਾਂ ਏ, ਮੇਰਾ ਸ਼ੇਰ ਮੇਰੇ ਵੱਸ ਵਿੱਚ ਏ, ਅਜੇ ਵੀ ਸੋਚ ਲੈ।"
ਮਹਾਰਾਜ ਕਹਿਣ ਲੱਗੇ, ਪਰਵਾਹ ਕੋਈ ਨਹੀਂ, ਆ ਜਾਣ ਦੇ। ਭਾਈ ਮਰਦਾਨਾ ਘਬਰਾ ਰਿਹਾ ਸੀ, ਕਹਿਣ ਲੱਗਾ, ਮਹਾਰਾਜ ਅੱਜ ਨਹੀਂ ਬਚਦੇ, ਸ਼ੇਰ ਆਏਗਾ, ਝਪਟ ਮਾਰੇਗਾ, ਖਾ ਜਾਏਗਾ। ਸਾਨੂੰ ਤਾਂ ਕਿਸੇ ਨੇ ਰੋਣਾ ਕੁਰਲਾਉਣਾ ਨਹੀਂ, ਰਹਿਣ ਦਿੰਦੇ ਹਾਂ ਆਪਾਂ ਰਬਾਬ ਵਜਾਉਣ ਨੂੰ। ਗੁਰੂ ਨਾਨਕ ਜੀ ਕਹਿਣ ਲੱਗੇ, ਮਰਦਾਨਿਆ, ਸ਼ੇਰ ਨੂੰ ਨੇੜੇ ਤਾਂ ਆਉਣ ਦੇ, ਦੇਖ ਸਹੀ ਕੀ ਬਣਦਾ ਏ। ਭਾਈ ਮਰਦਾਨਾ ਜੀ ਕਹਿਣ ਲੱਗੇ, ਡਰ ਲੱਗਦਾ ਏ। ਤੇ ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਵੇਖ ਮਰਦਾਨਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ। ਦੂਰ ਖੜ੍ਹਾ ਪੀਰ ਬੁੱਢਣ ਸ਼ਾਹ ਦੇਖ ਰਿਹਾ ਸੀ ਕਿ ਹੁਣ ਵੀ ਝਪਟ ਮਾਰੀ, ਹੁਣ ਵੀ ਝਪਟ ਮਾਰੀ। ਜਿਵੇਂ ਹੀ ਸ਼ੇਰ ਗੁਰੂ ਨਾਨਕ ਜੀ ਦੇ ਪਾਸ ਆਇਆ ਤਾਂ ਸ਼ੇਰ ਨੇ ਆਪਣਾ ਸੀਸ ਗੁਰੂ ਜੀ ਦੇ ਚਰਨਾਂ 'ਤੇ ਰੱਖ ਦਿੱਤਾ। ਜਿਵੇਂ ਹੀ ਬਾਬਾ ਬੁੱਢਣ ਸ਼ਾਹ ਜੀ ਨੇ ਆਪਣੇ ਸ਼ੇਰ ਨੂੰ ਦੇਖਿਆ ਤਾਂ ਕਹਿਣ ਲੱਗੇ, ਇਹ ਕੋਈ ਤਕੜਾ ਫਕੀਰ ਲੱਗਦਾ ਏ, ਮੇਰੇ ਸ਼ੇਰ ਨੇ ਤਾਂ ਕਦੇ ਮੈਨੂੰ ਵੀ ਮੱਥਾ ਨਹੀਂ ਟੇਕਿਆ। ਫਿਰ ਬਾਬਾ ਬੁੱਢਣ ਸ਼ਾਹ ਦੁੱਧ ਲੈ ਕੇ ਆਇਆ, ਕਟੋਰੇ ਵਿੱਚ ਪਾ ਕੇ ਜਿਵੇਂ ਹੀ ਗੁਰੂ ਜੀ ਦੇ ਕੋਲ ਆਇਆ, ਹੱਥ ਜੋੜ ਕੇ ਕਹਿੰਦਾ, ਮਹਾਰਾਜ ਮੇਰੇ ਤੋਂ ਭੁੱਲ ਹੋ ਗਈ, ਤੁਹਾਨੂੰ ਪਹਿਚਾਣਿਆ ਨਹੀਂ ਗਿਆ। ਫਿਰ ਬੁੱਢਣ ਸ਼ਾਹ ਜੀ ਕਹਿਣ ਲੱਗ ਪਏ, ਮਹਾਰਾਜ ਕਿਰਪਾ ਕਰ ਦਿਓ, ਤੁਹਾਡੇ ਛਕਣ ਵਾਸਤੇ ਦੁੱਧ ਲੈ ਕੇ ਆਇਆ, ਨਾਲੇ ਆਪ ਛਕੋ, ਨਾਲੇ ਮਰਦਾਨੇ ਨੂੰ ਛਕਾ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗ ਪਏ, ਫਕੀਰਾ, ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਫਿਰ ਤੂੰ ਪਹਿਲਾਂ ਕਿਉਂ ਨਹੀਂ ਛਕਾਇਆ? ਬੁੱਢਣ ਸ਼ਾਹ ਜੀ ਕਹਿਣ ਲੱਗੇ, ਤੁਸੀਂ ਛਕੋ, ਦੁੱਧ ਨੂੰ ਭੋਗ ਲਾਓ। ਗੁਰੂ ਸਾਹਿਬ ਨੇ ਕਿਹਾ, ਹੁਣ ਨਹੀਂ ਛਕਣਾ। ਜੇ ਤੂੰ ਦੁੱਧ ਆਉਂਦਿਆਂ ਨੂੰ ਛਕਾਉਂਦਾ ਅਸੀਂ ਜ਼ਰੂਰ ਛਕਦੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਬੋਲ ਸੀ, ਪਰ ਹੁਣ ਤੂੰ ਦੇਰ ਲਾ ਦਿੱਤੀ ਤੇ ਅਸੀਂ ਦੁੱਧ ਨਹੀਂ ਪੀਣਾ, ਅਸੀਂ ਛਕਣ ਲੱਗੇ ਦੇਰ ਲਾਵਾਂਗੇ। ਬੁੱਢਣ ਸ਼ਾਹ ਜੀ ਪੁੱਛਣ ਲੱਗੇ ਕਿ ਕਿੰਨੀ ਕੁ ਦੇਰ? ਗੁਰੂ ਜੀ ਕਹਿਣ ਲੱਗੇ, ਤੇਰਾ ਮਨ ਕਰਦਾ ਏ ਦੁੱਧ ਛਕਾਉਣ ਨੂੰ? ਉਹ ਕਹਿੰਦਾ, ਹਾਂ ਮਹਾਰਾਜ। ਗੁਰੂ ਜੀ ਕਹਿਣ ਲੱਗੇ, ਤੇਰਾ ਦੁੱਧ ਤਾਂ ਛਕਾਂਗੇ, ਪਰ ਹੁਣ ਨਹੀਂ, ਛੇਵੇਂ ਜਾਮੇ ਵਿੱਚ ਆ ਕੇ ਭੋਗ ਲਾਵਾਂਗੇ। ਬੁੱਢਣ ਸ਼ਾਹ ਫਕੀਰ ਕਹਿਣ ਲੱਗਾ, ਮਹਾਰਾਜ ਤੁਸੀਂ ਕਹਿੰਦੇ ਹੋ ਛੇਵੇਂ ਜਾਮੇ ਵਿੱਚ ਦੁੱਧ ਛਕਾਂਗੇ, ਹੁਣ ਕਿੰਨਵਾਂ ਏ? ਗੁਰੂ ਜੀ ਕਹਿਣ ਲੱਗੇ, ਪਹਿਲਾ। ਕਹਿੰਦਾ, ਮਹਾਰਾਜ ਜਦੋਂ ਛੇਵਾਂ ਜਾਮਾ ਆਇਆ, ਕੀ ਪਤਾ ਉਦੋਂ ਨੂੰ ਮੈਂ ਹੀ ਮਰ ਜਾਂ। ਜਦੋਂ ਨੂੰ ਤੁਸੀਂ ਆਓਗੇ ਮੇਰੀ ਤਾਂ ਉਮਰ ਹੀ ਬਹੁਤ ਹੋ ਜੂ, ਬੰਦੇ ਦਾ ਤਾਂ ਇੱਕ ਮਿੰਟ ਦਾ ਵੀ ਭਰੋਸਾ ਨਹੀਂ, ਮੇਰਾ ਕੀ ਪਤਾ ਮੈਂ ਮਰ ਜਾਂ। ਗੁਰੂ ਜੀ ਕਹਿਣ ਲੱਗੇ, ਤੇਰੇ ਮਨ ਵਿੱਚ ਇੱਛਾ ਹੈ ਦੁੱਧ ਛਕਾਉਣ ਦੀ? ਬੁੱਢਣ ਸ਼ਾਹ ਫਕੀਰ ਕਹਿਣ ਲੱਗਾ, ਹਾਂਜੀ। ਗੁਰੂ ਜੀ ਕਹਿਣ ਲੱਗੇ, ਜਿੰਨਾ ਚਿਰ ਅਸੀਂ ਛੇਵੇਂ ਜਾਮੇ ਵਿੱਚ ਆ ਕੇ ਦੁੱਧ ਨਹੀਂ ਛਕ ਲੈਂਦੇ, ਮੌਤ ਤੇਰੇ ਨੇੜੇ ਨਹੀਂ ਆਏਗੀ। ਕਹਿਣ ਲੱਗਾ, ਮਹਾਰਾਜ ਜਦੋਂ ਨੂੰ ਤੁਸੀਂ ਆਉਣਾ ਮੇਰੀ ਉਮਰ ਬਜ਼ੁਰਗ ਹੋ ਗਈ ਹੋਵੇਗੀ।
ਕਹਿਣ ਲੱਗਾ, ਮਰਦਾ ਤਾਂ ਮੈਂ ਨਹੀਂ, ਪਰ ਦੁੱਧ ਕਿੱਥੋਂ ਮਿਲੇਗਾ? ਇਹ ਦੁੱਧ ਜੋ ਮੈਂ ਹੁਣ ਲੈ ਕੇ ਆਇਆ, ਇਹ ਤਾਂ ਉਦੋਂ ਨੂੰ ਖਰਾਬ ਹੋ ਜਾਏਗਾ। ਗੁਰੂ ਜੀ ਕਹਿਣ ਲੱਗੇ, ਪਹਿਲੀ ਗੱਲ ਤਾਂ ਤੂੰ ਮਰਦਾ ਨਹੀਂ, ਦੂਜੀ ਗੱਲ ਤੂੰ ਜੋ ਦੁੱਧ ਲੈ ਕੇ ਆਇਆ ਏਂ, ਇਸ ਨੂੰ ਟੋਆ ਪੱਟ ਕੇ ਧਰਤੀ ਵਿੱਚ ਦੱਬ ਦੇ, ਛੇਵੇਂ ਜਾਮੇ ਵਿੱਚ ਕੱਢੀਂ, ਤੇਰਾ ਦੁੱਧ ਨਹੀਂ ਖਰਾਬ ਹੁੰਦਾ। ਜਦੋਂ ਸਤਿਗੁਰੂ ਜੋਤੀ ਜੋਤ ਸਮਾ ਗਏ, ਫਿਰ ਦੂਜੇ ਪਾਤਸ਼ਾਹ ਦਾ ਸਮਾਂ ਆਇਆ, ਤੀਜੇ ਪਾਤਸ਼ਾਹ ਦਾ ਸਮਾਂ ਆਇਆ। ਜਦੋਂ ਛੇਵੇਂ ਪਾਤਸ਼ਾਹ ਦੀ ਵਾਰੀ ਆਈ, ਇਕੱਲਾ ਬਚਨ ਨਹੀਂ ਕੀਤਾ, ਛੇਵੇਂ ਪਾਤਸ਼ਾਹ ਨੇ ਦੁੱਧ ਛਕਿਆ। ਕਹਿਣ ਲੱਗੇ ਸੀ, ਫਕੀਰਾ, ਇੰਨੇ ਜਾਮੇ ਹੋ ਗਏ ਦੁੱਧ ਉਡੀਕਦਿਆਂ ਨੂੰ, ਲਿਆ ਦੁੱਧ ਛਕੀਏ। ਕਹਿਣ ਲੱਗੇ, ਮੰਗ ਕੀ ਮੰਗਦਾ ਏਂ, ਤੈਨੂੰ ਦੁਨੀਆ ਦਾ ਰਾਜਾ ਬਣਾ ਦਿਆਂ, ਇੰਨਾ ਲੰਬਾ ਸਾਲ ਜੀ ਗਿਆ ਏਂ। ਬਾਬਾ ਬੁੱਢਣ ਸ਼ਾਹ ਕਹਿਣ ਲੱਗਾ, ਤੂੰ ਕਰਤਾਰ ਆਇਆ ਏਂ, ਜੇ ਮੈਂ ਉੱਤੇ ਬਿਰਤੀ ਜੋੜਦਾ ਏਂ, ਉੱਥੇ ਵੀ ਤੂੰ ਤੇ ਇੱਥੇ ਵੀ ਤੂੰ। ਮਹਾਰਾਜ, ਆਪਣੇ ਚਰਨਾਂ 'ਚ ਮੈਨੂੰ ਨਿਵਾਸ ਦੇ ਦਿਓ। ਵਾਹਿਗੁਰੂ ਜੀ।